ਸੱਚੀ ਗੱਲ ਹੈ ਨੋ ਮੇਰਾ ਨਾਮ ਅਜੰਦਰ ਸ਼ਾਪਰੀਆ ਮੈਂ ਕਬੱਡੀ ਖੇੜੇ ਖੇਡਦਾ ਸੀ 2014 ਤੋਂ ਪਹਿਲਾਂ ਵੱਲੋਂ ਖੇਡਿਆ ਹਾਂ ਮੰਗੀ ਭਾਈ ਉਹਨਾਂ ਨੂੰ ਪਤਾ ਜਾਂ ਪਾਲੇ ਉਸਤਾਦ ਨੂੰ ਪਤਾ ਜਾਂ ਖੁਸ਼ੀ ਉਹਨਾਂ ਨੂੰ ਪਤਾ ਸਾਰਿਆਂ ਨੂੰ ਪਤਾ ਸੁਲਤਾਨ ਹੋ ਗਿਆ ਸਾਰਿਆਂ ਨੂੰ ਪਤਾ ਮੇਰੇ ਬਾਰੇ ਕਿ ਮੈਂ ਕੌਣ ਆ ਕੌਣ ਨਹੀਂ ਤੇ ਰਹੀ ਗੱਲ ਹੁਣ ਮੈਂ ਬੋਲਣਾ ਨਹੀਂ ਕਿਉਂਕਿ ਮੇਰੇ ਘਰੇ ਜਵਾਬ ਹੋਇਆ ਤੇ ਮੇਰੇ ਕੋਲ ਪਹਿਲੀ ਗੱਲ ਤੇ ਟਾਈਮ ਨਹੀਂ ਸੀ ਇਸ ਚੀਜ਼ਾਂ ਦੇ ਬਾਰੇ ਪਰ ਇਹ ਚੀਜ਼ਾਂ ਨੂੰ ਹੁਣ ਹੋਰ ਚਹਾਬਨਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਕਿ ਹਾਂ ਬਈ ਇੱਕ ਦੁੱਲੇ ਨੂੰ ਗੈਂਗਸਟਰ ਨੇ ਧੌਂਕੀ ਦਿੱਤੀ ਕਿਉਂਕਿ ਇਹ ਪੇਜਾਂ ਤੋਂ ਪੁਆ ਰਹੇ ਆ ਪਹਿਲਾਂ ਇੱਕ ਬ੍ਰੈਂਟਨ ਵਾਲੇ ਪੇਜ ਤੋਂ ਇਹਨਾਂ ਨੇ ਪੁਆਈ ਆ ਵੀਡੀਓ ਮੇਰਾ ਨਾਮ ਲਿਖ ਕੇ ਮੇਰੀ ਫੋਟੋ ਲਾ ਕੇ ਕਿ ਕੀ ਗੱਲ ਹੋਈ ਉਸ ਤੋਂ ਬਾਅਦ ਡੇਢ ਕੇ ਘੰਟੇ ਮਗਰੋਂ ਵੀਡੀਓ ਪਟਾ ਦਿੱਤੀ ਦੁੱਲੇ ਨੇ ਇਹਨਾਂ ਨੇ ਕਿਉਂਕਿ ਉਹ ਇਹਨਾਂ ਨਾਲ ਇਹਨਾਂ ਦੇ ਨਾਲ ਦੇ ਨੂੰਦਿਆਂ ਦਾ ਪੇਜਾਂ ਕਿਹਾ ਫਿਰ ਹੁਣ ਇੱਕ ਦੋ ਪੇਜ ਹੋਰ ਆ ਉਹਨਾਂ ਦੇ ਰਿਕਾਰਡਿੰਗਾਂ ਚਲਾ ਰਹੇ ਆ ਕਿ ਦੁੱਲੇ ਨੂੰ ਗੈਂਗਸਟਰ ਦੀ ਧਾਵੇਂ ਕੀ ਹੈ ਭਈ ਪਹਿਲੀ ਗੱਲ ਇਹ ਧਮਕੀਆਂ ਦਾ ਦਿੱਤੀਆਂ ਦੁੱਲੇ ਉਹਨਾਂ ਨੇ ਜਾਂ ਦੁੱਲੇ ਦੇ ਯਾਰਾਂ ਨੇ ਲੋਰ-ਵਲ ਦਿਖਾ ਲੈ ਮਰੇ ਮਾਪਿਆਂ ਨੂੰ ਮਾਰਦੀਆਂ ਗੱਲਾਂ ਕੀਤੀਆਂ ਹੈ ਤੇ ਦੂਜੀ ਗੱਲ ਇਹ ਤੇ ਇਹਨੂੰ ਧਮਕੀ ਕਿਹੜੇ ਵੇਲੇ ਦੇ ਦਿੱਤੀ ਮੈਂ 6 4 ਬੰਦੇ ਧਮਕੀ ਦਿੰਦੇ ਆ ਤੇ ਇੱਕ ਬੰਦਾ ਧਮਕੀ ਦਿੰਦਾ ਮੈਨੂੰ ਤੁਸੀਂ ਦੱਸਿਓ ਮੜਿਆ ਠੀਕ ਆ ਦੂਜੀ ਗੱਲ ਇਹ ਗੱਲ ਹੋਈ ਗਈ ਆ ਇਹ ਫੋਨ ਕਿੱਦਾਂ ਹੋਇਆ ਕਿੱਦਾਂ ਨਹੀਂ ਇਹ ਮੇਨਾਂ ਗੱਲ ਗਵਾਤ ਕਰਦਾ ਸੀ ਪਹਿਲਾਂ ਵੀ ਬਾਣੀ ਮੋਟੀ ਮੇਰਾ ਹੋਇਆ 2014 ਚ ਮੇਰੇ ਲੱਗੀ ਛੱਟ ਗੋਡੇ ਦਾ ਪ੍ਰੈਸ਼ਰ ਹੋਇਆ ਮੇਰੇ ਤੇ ਛੱਟ ਲੱਗੀ ਇਹਨਾਂ ਦੀ ਕਲੱਬ ਵਾਲੋਂ ਖੇਡਦੇ ਸਾਬੀ ਕਲੱਬ ਮਲੀਆਂ ਬਣਾਈ ਸੀ ਇਹਨਾਂ ਨੇ ਉਦੋਂ ਇਹਦੇ ਦੁੱਲੇ ਦੇ ਛੱਟ ਲੱਗੀ ਉਦੋਂ ਕੈਨੇਡਾ ਚ ਤੇ ਕੈਨੇਡਾ ਤੋਂ ਇੰਡੀਆ ਗਿਆ ਤੇ ਮੈਂ ਸੀਗਾ ਉਸ ਕੈਂਪ ਦੇ ਵਿੱਚ ਸਤਾਦ ਪੰਮੇ ਗੰਧਰੀ ਉਦੋਂ ਕਿਦੋਂ ਇਹ ਕਿਦੋਂ ਇਹਦੇ ਛੱਟ ਲੱਗੀ ਤੇ ਉੱਥੇ ਗਿਆ ਤੇ ਸਤਾਦ ਨੇ ਮੈਂ ਪੰਮਾ ਸਾਦਕਪੁਰੀਆ ਅਸੀਂ ਇਹਨੂੰ ਸੰਭਿਆ ਚੜਾ ਗੋਕਰਾਇਆ ਟੋਟਾ ਤੱਕ ਬੰਦੀਆਂ ਸਾਫ ਕੀਤੀਆਂ ਇਹ ਅੱਜ ਭੁੱਲ ਗਿਆ ਵੱਖਰੀ ਗੱਲ ਆ ਕੋਈ ਚੱਕਰ ਨਹੀਂ ਆਪਾਂ ਨੂੰ ਠੀਕ ਆ ਉਤਮਾ ਮੇਰੇ ਲਈ ਸੱਟ ਇਹਨਾਂ ਦੇ ਕਲੱਬ ਨੂੰ ਖੇਡ ਦੇ ਦੇ ਤੇ ਮੈਨੂੰ ਮੈਂ ਆਪਦੇ ਘਰ ਚ ਲੱਗ ਗਿਆ ਉਸਤਾਦ ਮੇਰੇ ਤੋਂ ਗਿਆ ਮਗੰਦਰੀਆ ਕੇ ਨਈ ਤੇਰੇ ਤੇਰਾ ਆਪਰੇਸ਼ਨ ਕਰਾਉਣਾ ਆ ਮੈਂ ਕਹਾ ਨਹੀਂ ਉਸਤਾਦ ਮੇਰੇ ਤੋਂ ਪੈਸੇ ਪੁੱਛੇ ਹਨ ਕਿ ਉਸਤਾਦ ਕਹਿੰਦਾ ਨਹੀਂ ਕਲੱਬ ਵੱਲੋਂ ਘੇੜਦਾ ਸੀ ਤੇਰੇ ਕਲੱਬ ਵੱਲੋਂ ਸੱਟ ਲੱਗੀ ਹੈ ਕਿ ਤੇ ਪੈਸੇ ਕਲੱਬ ਵਾਲੇ ਲਾਉਣਗੇ ਤੇ ਮੈਂ ਫੇਰ ਕਿਹਾ ਉਸਤਾਦ ਨੂੰ ਕਿ ਪੱਕਾ ਕਰ ਲਾ ਕਿ ਹਾਂ ਕਿ ਕਲੱਬ ਵਾਲੇ ਲਾਉਣਗੇ ਕਿਉਂਕਿ ਮੈਂ ਆਲਰੇਡੀ ਪੈਸੇ ਭਰਾ ਬਹੁਤ ਖਰਚ ਚੁੱਕਾ ਆ ਕਿਉਂਕਿ ਕੈਂਪ ਚ ਗਿਆ ਸੀ ਮੈਂ ਆਪਦੇ ਪੱਲਿਓ ਲਾ ਕੇ ਗਿਆ ਸੀ ਉਸਤਾਦ ਕੋ ਰਹਿੰਦਾ ਸੀ ਉਹ ਸਾਰਿਆਂ ਨੂੰ ਪਤਾ ਕਿ ਉਸਤਾਦ ਨੇ ਮਹੀਨੇ ਦੀ ਮਹੀਨੇ ਲੈਂਦਾ ਸੀ ਪੈਸੇ ਤੇ ਮੈਂ ਉਸਤਾਦ ਨੂੰ ਕਿਹਾ ਕਿ ਮੇਰੇ ਤੋਂ ਪੈਸੇ ਨਹੀਂ ਆਗੇ ਉਸਤਾਦ ਕੋ ਮੈਂ ਨਹੀਂ ਲੱਤ ਲਾਉਣਾ ਆਪੇ ਜੇ ਮੇਰੇ ਘਰ ਦੇ ਵੀ ਨਹੀਂ ਮੰਨਦੇ ਤੇ ਨੇ ਉਸਤਾਦ ਕਹਿੰਦਾ ਕਰੋਨਾ ਕਲੱਬ ਵਾਲੇ ਦੇਣਗੇ ਮੈਂ ਕਿਹਾ ਚੰਗਾ ਮੈਂ ਫੇਰ ਆਪਰੇਸ਼ਨ ਕਰਾ ਲਿਆ ਤੇ ਮੈਂ ਆਪਰੇਸ਼ਨ ਕਰਾ ਕੇ ਆਪਦੇ ਘਰ ਆ ਗਿਆ ਤੇ ਮਹੀਨਾ ਨਹੀਂ ਵਿੱਚ ਪਿਆ ਮੇਰੇ ਤੋਂ ਪੈਸੇ ਮੰਗ ਲੈ ਕਿ ਸਾਨੂੰ ਪੈਸੇ ਦੇ ਤੇ ਤੇ ਪੈਸੇ ਲਾਏ ਸੀ ਪਹਿਲੀ ਗੱਲ ਤੂੰ ਹੀ ਮੈਨੂੰ ਇਹ ਦੱਸੋ ਮੈਂ ਤੁਹਾਨੂੰ ਕਿਹਾ ਮੇਰਾ ਆਪਰੇਸ਼ਨ ਕਰੋ ਠੀਕ ਆ ਚਲ ਠੀਕ ਆ ਤੁਸੀਂ ਮੰਗ ਲੈ ਤੇ ਮੈਂ ਉਸਤਾਦ ਨੂੰ ਪੁੱਛਿਆ ਤੇ ਉਸਤਾਦ ਕਿ پیسے ਮੰਗਦੇ ਉਸਤਾਦ ਕਹਿੰਦਾ ਕਿ ਨਹੀਂ ਕਲੱਬ ਵਾਲਿਆਂ ਨੇ ਕਲੱਬ ਵਾਲਿਆਂ ਨੇ ਕਰਾਇਆ ਉਧਰੋਂ ਹਟ ਲੱਗੀ ਤੇਰੇ ਕਲੱਬ ਵਾਲੇ ਲੋਨ ਉਹਨਾਂ ਨੇ ਦੇਣੇ ਆਪਣੇ ਆ ਵੀ ਤੂੰ ਨਹੀਂ ਦੇਣਾ ਪਿਆ ਕੋਈ ਵੀ ਮੈਂ ਕਿਹਾ ਠੀਕ ਆ ਉਤੋਂ ਬਾਅਦ ਮੇਰੇ ਤੋਂ ਕਿਸੇ ਨੇ ਨਹੀਂ ਮੰਗੇ ਫੇਰ 2014 ਦੀ ਗੱਲ ਹੈ ਫੇਰ ਠੀਕ ਆ ਮਾੜਾ ਮੋਟਾ ਸਾਰੇ ਕੁਝ ਮੈਂ ਗੇਮ ਨਹੀਂ ਖੇਡੀ ਮੁੜ ਕੇ ਕਿਉਂਕਿ ਮੇਰੇ ਕੋਲ ਡਾ ਮੇਰਾ ਆਪਰੇਸ਼ਨ ਸਹੀ ਨਹੀਂ ਹੋਇਆ ਮੈਂ ਖੇਡਿਆ ਨਹੀਂ ਮੁੜ ਕੇ ਫੇਰ ਮੈਂ 14 16 ਦੇ ਵਿੱਚ ਵਿਆਹ ਕਰਾਇਆ ਵਿਆਹ ਕਰਾ ਕੇ ਮੈਂ ਆਪਦਾ ਘਰ ਬਾਰ ਚ ਲਿਆ ਉੱਥੇ ਸਾਰਾ ਕੁਝ ਠੀਕ ਆ ਫੇ ਮੈਂ 2018 ਦੇ ਵਿੱਚ ਇੱਕ ਕੈਨੇਡਾ ਆ ਗਿਆ। ਕੈਨੇਡਾ ਆਉਣ ਤੋਂ ਬਾਅਦ ਦੁੱਲੇ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀ। ਗੱਲਬਾਤ ਹੁੰਦੀ ਰਹਿੰਦੀ ਸੀ ਤੇ ਇਹਨੂੰ ਮੈਂ ਇੱਕ ਕਹੀ ਵੀਡੀਓ ਬਣਾਉਣ ਨੂੰ ਸਾਡੇ ਮੇਰਾ ਫਰੈਂਡ ਹੁੰਦਾ ਸੀ ਤੇ ਮੈਂ ਇਹਨੂੰ ਕਿਹਾ ਵੀਡੀਓ ਬਣਾਉਣੀ ਐ ਇਦਾਂ ਦਾ ਟੂਰਨਾਮੈਂਟ ਆ ਉੱਥੇ ਤੇ ਕਿ ਵੀਡੀਓ ਬਣਾ ਦੇ ਇੱਕ ਤੇ ਉਹਨੇ ਹੁਣ ਟੂਰਨਾਮੈਂਟ ਕਰਉਣਾ ਆ ਉਹਨਾਂ ਨੇ ਤੇ ਉਹ ਕਹਿੰਦਾ ਕਿ ਵੀਡੀਓ ਬਣਾਉਣੀ ਮੈਨੂੰ ਕਹਿੰਦਾ ਬਣਾ ਲੂੰਗਾ ਮੈਂ ਕਿਹਾ ਓਕੇ ਮੈਂ ਇਹਨੂੰ ਫੋਨ ਕੀਤਾ ਥੋੜੇ ਕਿ ਦਿਨਾਂ ਮਗਰੋਂ ਤੇ ਇਹ ਬੰਦੇ ਨੇ ਮੇਰਾ ਫੋਨ ਨਹੀਂ ਚੱਕਿਆ 10 10 ਘਟੂ ਘਟ 10 15 ਫੋਨ ਇਹਨੂੰ ਮੈਂ ਲਾਏ ਮੁੜ ਕੇ ਮੈਂ ਇਹਨੂੰ ਫੋਨ ਨਹੀਂ ਲਾਇਆ ਕਿ ਮੈਂ ਛੱਡ ਯਾਰ ਮੈਂ ਕਹਾ ਅਗਲੇ ਨਹੀਂ ਕਰ ਬਣਾਉਣੀ ਨਾ ਬਣਾਵੇ ਹਨਾ ਮੈਂ ਫੋਨ ਨਹੀਂ ਲਾਇਆ ਇਹਨੇ ਇਹਦੇ ਕੋਲ ਮੇਰਾ ਨੰਬਰ ਸੀ ਇਹ ਇੰਡੀਆ گئے ਨੇ ਇੰਡੀਆ ਮੇਰੇ ਮੇਰਾ ਨੰਬਰ ਕਿਸੇ ਨੂੰ ਦਿੱਤਾ ਮੁੰਡੇ ਨੂੰ ਹੁਣ ਇਹ ਨਹੀਂ ਪਤਾ ਇਹ ਉਹਦੇ ਕੋਲ ਬੈਠਾ ਫੋਨ ਤੇ ਗੱਲ ਕਰਦਾ ਸੀ ਕਿਦਾ ਨਹੀਂ ਉਹ ਬੰਦਾ ਮੈਨੂੰ 2-3 ਵਾਰੀਆਂ ਨੇ ਪੁੱਛਿਆ ਦੁੱਲੇ ਦਾ ਫੋਨ ਹੈ ਦੁੱਲੇ ਦਾ ਫੋਨ ਮੈਂ ਉਹਨੂੰ ਕਿਹਾ ਕਿ ਨਹੀਂ ਕਿ ਮੈਨੂੰ ਨਹੀਂ ਆਇਆ ਕਿ ਭਾਈ ਮੈਂ ਉਹਨੂੰ ਵੀਡੀਓ ਬਣਾਉਣ ਨੂੰ ਕਿਹਾ ਸੀਦਾ ਕਿਉਂਕਿ ਉਹ ਇਹਦਾ ਵੀ ਯਾਰ ਸੀ ਉਹ ਕਿ ਮੈਂ ਉਹਨੂੰ ਵੀਡੀਓ ਬਣਾਉਣ ਨੂੰ ਕਿਹਾ ਸੀ ਕਿ ਬਈ ਉਹਨੇ ਵੀਡੀਓ ਨਹੀਂ ਬਣਾਈ ਤੇ ਆਪਾਂ ਉਹਨੂੰ ਫੋਨ ਲਾਇਆ ਉਹਨੇ ਫੋਨ ਹੀ ਚੱਕਿਆ ਮੜ ਕੇ ਤੇ ਆਪਾਂ ਫੋਨ ਨਹੀਂ ਲਾਇਆ ਆਪਾਂ ਕਹਿੰਦੇ ਲਾਉਣਾ ਮੈਂ ਕਿਹਾ ਜੇ ਅਗਲੇ ਦਿਨ ਫੋਨ ਹੀ ਨਹੀਂ ਚੱਕਣਾ ਤੇ ਫਿਰ ਆਪਾਂ ਬਾਰ ਬਾਰ ਇਹ ਬੰਦੇ ਦੇ ਪਤਾ ਨਹੀਂ ਇਹ ਦਿਮਾਗ ਚਾਈ ਕੀ ਆ ਇਹ ਇਹ ਬੰਦੇ ਨੇ ਮੈਨੂੰ ਹਫ਼ਤੇ ਕੋ ਮਗਰੋਂ ਮੈਨੂੰ ਇਹ ਫੋਨ ਲਾਤਾ ਕਿ ਬਈ ਮੈਨੂੰ ਪੈਸੇ ਚਾਹੀਦੇ ਆ ਲੱਖ ਰੁਪਈਆ ਤੇ ਤੇਰੇ ਤੇ ਆਪਰੇਸ਼ਨ ਤੇ ਲਾਇਆ ਸੀ ਤੇ ਮੈਂ ਉਹਨੂੰ ਇੱਕੋ ਹੀ ਗੱਲ ਕਹੀ ਪੈਂਦੇ ਸੱਟੇ ਮੈਂ ਕਿਹਾ ਠੀਕ ਆ ਦੇ ਦੂੰਗਾ ਤੂੰ ਮੰਗੇ ਆ ਮੈਂ ਕਹਾ ਦੇ ਦਾਂਗੇ ਮੈਂ ਇਹਨੂੰ ਇਹ ਨਹੀਂ ਕਿਹਾ ਕਿ ਉਸਤਾਦ ਕਹਿੰਦਾ ਸੀ ਕਿ ਨਹੀਂ ਦੇਣੇ ਕਿ ਕਲੱਬ ਵਾਲੇ ਲਾਉਣਗੇ ਜਾਂ ਇਦਾਂ ਉਦਾਂ ਮੈਂ ਇਹਨੂੰ ਕੁਝ ਨਹੀਂ ਕਿਹਾ ਕਿਉਂਕਿ ਉਸਤਾਦ ਦੀ ਆਲਰੇਡੀ ਡੈਥ ਹੋ ਚੁੱਕੀ ਸੀ ਤੇ ਮੈਂ ਇਹਨੂੰ ਇਹ ਨਹੀਂ ਕਿਹਾ ਕਿ ਉਸਤਾਦ ਨੇ ਕਿਹਾ ਸੀ ਮੈਂ ਕੁਝ ਨਹੀਂ ਮੈਂ ਕਿਹਾ ਠੀਕ ਆ ਮੈਂ ਦੇ ਦਊਗਾ ਪਰ ਮੈਂ ਇਹਨੂੰ ਇਹ ਗੱਲ ਕਹੀ ਸੀ ਕਿ ਭਾਈ ਮੈਂ ਦਿਹਾੜੀ ਕਰਦਾ ਇੱਥੇ ਹਨਾ ਕਿ ਮੇਰੇ ਕੋਈ ਟਰੱਕ ਨਹੀਂ ਚਲਾਉਂਦਾ ਕਿਉਂਕਿ ਗੋਡੇ ਦੇ ਕਰਕੇ ਮੇਰੇ ਕੋਲ ਟਰੱਕ ਨਹੀਂ ਚੱਲਦਾ ਤੇ ਮੈਂ ਤੈਨੂੰ 1-1 ਰੁਪਿਆ ਥੋੜੇ-ਥੋੜੇ ਕਰਕੇ ਦਊਂਗਾ ਕਿ ਜਿੰਨੇ ਕੁ ਮੇਰੇ ਕੋਲ ਬਣਿਆ ਕਰਨਗੇ ਹਰ ਮਹੀਨੇ ਦੀ ਮਹੀਨੇ ਤੇ ਮੈਂ 2 ਮਹੀ ਥੋੜੇ ਕਿ ਮੈਂ ਭੇ 20000 ਰੁਪਏ ਜੈਕ ਵਾਰੀ ਫਿਰ ਮੈਂ ਇਹਨੂੰ 15000 ਭੇਜਿਆ ਮੇ ਤੁਰ ਰਸੀਦਾਂ ਵੀ ਪਈਆਂ ਹਲੇ ਤੱਕ ਨਹੀਂ ਭੇਜਿਆ ਤਾਂ ਕਹਦੇ ਪੰਮੇ ਪੰਮਾ ਕਿਹੜਾ ਸਾਦਕਪਰੀਆ ਉਹਨੂੰ ਵੈਸਟਰਨ ਯੂਨੀਅਨ ਕਰਦਾ ਰਿਹਾ ਮੈਂ ਉਹਨੂੰ ਵੀ ਪੁੱਛ ਲਿਓ ਭਾਵਾ ਕਿਹੜਾ ਮਰਜੀ ਪੁੱਛ ਲਵੇ ਫਿਰ ਉਸ ਤੋਂ ਬਾਅਦ ਇਹ ਇੰਡੀਆ ਗਿਆ ਤੇ ਮੈਂ ਉਧਰੋਂ ਪੱਕਾ ਹੋ ਗਿਆ ਇੱਥੇ ਤੇ ਮੈਂ ਇਹਨੂੰ ਕਿਹਾ ਕਿ ਮੈਂ ਹਨਾ ਇਹਨੂੰ ਮੈਂ ਫੋਨ ਕੀਤਾ ਕਿ ਮੈਂ ਕਹਾ ਮੈਂ 2500 ਡਾਲਰ ਦੇਣਾ ਬਾਕੀ ਨੂੰ ਤੇ ਤੂੰ ਮੈਂ ਕਹਾ ਥੋੜੇ ਦਿਨ ਰੁਕ ਜਾ ਤੇ ਮੈਂ ਤੈਨੂੰ ਥੋੜੇ ਦਿਨ ਰੋਕੇ ਪੈਸੇ ਸੈਂਡ ਕਰੂੰਗਾ ਕਿੰਨੇ ਵੀ ਲੈ ਕੇ ਹੁਣ ਇਨੇ ਓਕੇ ਕਹਤਾ ਹਫਤੇ ਕੋ ਮਗਰ ਉਹ ਬੰਦੇ ਨੇ ਮੇਰਾ ਜੇਲ੍ਹ ਚ ਨੰਬਰ ਦੇ ਦਿੱਤਾ ਦਲਜੀਤ ਨੂੰ ਇਹਨਾਂ ਦਾ ਫਰੈਂਡ ਆ ਉਹ ਦਲਜੀਤ ਨੂੰ ਮੇਰਾ ਨੰਬਰ ਦੇਤਾ ਤੇ ਉਹ ਬੰਦੇ ਨੇ ਮੇਰੇ ਕੋਲੋਂ ਜੇਲ੍ਹ ਚੋਂ ਫੋਨ ਕੀਤਾ ਦੋ ਦਿਨ ਗੱਲ ਕਰਦਾ ਰਿਹਾ ਤੀਜੇ ਦਿਨ ਬੰਦੇ ਨੇ ਮੇਰੇ ਤੋਂ ਲੱਖ ਰੁਪਈਆ ਮੰਗ ਲਿਆ ਦੱਸ ਇਹ ਸਾਡੀ ਕਿਹੜੀ ਗੱਲ ਹੋਈ ਹੈ ਨਾ ਉਹ ਲੱਖ ਰੁਪਈਆ ਮੰਗ ਲਿਆ ਨੇ ਮੇਰੇ ਤੋਂ ਤੇ ਮੈਂ ਉਹਨੂੰ ਕਹਾ ਮੇਰੇ ਤੋਂ ਕਿੱਥੇ ਐਵੇਂ ਕਹਾ ਮੈਂ ਕਹਾ ਜੇ ਮੇਰੇ ਤੋਂ ਹੁੰਦੇ ਤੇ ਮੈਂ ਕਹਾ ਮੈਂ ਦੁੱਲੇ ਨੂੰ ਨਾ ਦਿੰਦਾ ਉਹਨੂੰ ਮੈਂ ਥੋੜੇ ਕਰ-ਕਰ ਕੇ ਦੇਣ ਰਿਹਾ ਉਦੋਂ ਮੈਂ ਵਕੀਲ ਦੇ ਪੈਸੇ ਇਕੱਠੇ ਕਰਕੇ ਮੈਂ ਕਿਹਾ ਮੈਂ ਦਿਹਾੜੀ ਕਰਕੇ ਇਕੱਠੇ ਕਰਕੇ ਦੇਣ ਰਿਹਾ ਹੈ ਤੇ ਮੈਂ ਕਿਹਾ ਮੈਂ ਉਹਨੂੰ ਨਾ ਦਿੰਦਾ ਉਹ ਬੰਦੇ ਨੇ ਮੇਰੀ 2 ਹਫ਼ਤੇ 3 ਹਫ਼ਤੇ ਚੰਗੀ ਜਾਨ ਖਾਦੀ ਫੇਰ ਉਸ ਤੋਂ ਬਾਅਦ ਇਹ ਬੰਦੇ ਨੂੰ ਮੈਂ ਇਹ ਇੰਡੀਆ ਤੋਂ ਇੱਥੇ ਆਇਆ ਤੇ ਮੈਂ ਇਹਨੂੰ ਫੋਨ ਲਾਇਆ ਮੈਂ ਕਿਹਾ ਤੂੰ ਉਸਤਾਦ ਮੈਂ ਕਿਹਾ ਮੇਰਾ ਨੰਬਰ ਦਿੱਤਾ ਉਹਨਾਂ ਨੂੰ ਤੇ ਮੈਂ ਫੋਨ ਲਾਇਆ ਤੇ ਮੇਰਾ ਨੰਬਰ ਦਿੱਤਾ ਤਾਂ ਇਹ ਬੰਦੇ ਨੇ ਮੈਨੂੰ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੱਤੀ ਹੈ ਤੇ ਮੈਂ ਫੇਰ ਇਹਨੂੰ ਕਿਹਾ ਕਿ ਚੱਲ ਛੱਡ ਕੋਈ ਨਹੀਂ ਹਨਾ ਇਹ ਬੰਦਾ ਮੇਰੇ ਤੇ ਵੀਡੀਓ ਤੱਕ ਪੁੰਦਾ ਰਿਹਾ ਟੌਂਚ ਮਾਰ ਮਾਰ ਕੇ ਦੀ ਕੋਸ਼ਿਸ਼ ਕਦੀ ਕੋ ਮੈਂ ਛੱਡ ਯਾਰ ਮੈਂ ਕਿਹਾ ਇਕੱਠੇ ਖੇਡੀਆਂ ਟੂਆ ਮਾਰ ਕਾਲੇ ਕਾਲੇ ਇੱਕਦਾਂ ਇੱਕ ਦਿਨ ਤੁਸੀਂ ਕਿਦੋਂ ਫਿਰ ਅਗਲੇ ਤੇ ਰਾਛਾਂ ਲੈ ਕੇ ਚੜੋਂਗੇ ਅਗਲੇ ਨੂੰ ਤੁਹਾਨੂੰ ਜਵਾਬ ਦੇ ਦੇਣਾ ਫਿਰ ਮੈਨੂੰ ਮੈਸੇਜ ਕੀਤਾ ਕਿ ਮੈਂ ਕਿਹਾ ਤੂੰ ਮੇਰਾ ਫੋਨ ਤੇ ਗੱਲ ਕਰ ਹੈਨਾ ਕਿ ਮੈਂ ਕਿਹਾ ਤੂੰ ਐਦਾਂ ਆੜੀਆਂ ਚੀਜ਼ਾਂ ਕਰ ਰਿਹਾ ਇਹ ਬੰਦੇ ਨੇ ਮੈਨੂੰ ਪੈਂਦੇ ਸੱਟੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੈਨੂੰ ਸਾਹਬਿਆ ਸੀ ਤੈਨੂੰ ਉਹ ਕੀਤਾ ਤੂੰ ਸਾਡੇ ਤੇ ਐ ਕੀਤਾ ਅਸੀਂ ਤੈਨੂੰ ਆਹ ਸਾਹਬਿਆ ਇੱਥੇ ਸਾਹਬਿਆ ਹੈ ਭਾਈ ਪਹਿਲੀ ਗੱਲ ਤੇ ਮੈਂ ਕਿੱਥੇ ਵੀ ਗਿਆ ਤੁਸੀਂ ਮੈਂ ਤੇ ਕੋੱਖ ਨਹੀਂ ਕੀਤਾ ਠੀਕ ਆ ਕੈਂਪ ਚ ਰਿਹਾ ਮੈਂ ਆਪਣੇ ਪੱਲਿਓ ਰਿਹਾ ਸੀ ਠੀਕ ਆ ਕਿਹੜੇ ਕਿਹੜੇ ਤੁਸੀਂ ਪੈਸੇ ਲਾਏ ਉਹਦੇ ਉਧਰੋਂ ਅੱਧੇ ਨੂੰ ਜ਼ਿਆਦਾ ਤੁਸੀਂ ਮੇਰੇ ਤੋਂ ਪੈਸੇ ਲੈ ਚੁੱਕੇ ਆ ਦੂਜੀ ਗੱਲ ਇਹ ਤੁਸੀਂ ਕਹਿਣ ਦੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਆ ਠੀਕ ਆ 2014 ਚ ਸੱਟ ਲੱਗੀ ਜਦੋਂ ਤੁਸੀਂ ਪੈਸੇ ਨਹੀਂ ਮੰਗਣੇ ਸੀ 2019 20 ਤੇ ਜਾ ਕੇ 21 ਤੇ ਜਾ ਕੇ ਤੁਸੀਂ ਮੇਰੇ ਤੋਂ ਪੈਸੇ ਮੰਗ ਲੈ ਹੈਂ ਤੇ ਤੇ ਤੁਹਾਨੂੰ ਤੁਸੀਂ ਲੈਣੇ ਤੁਹਾਡੇ ਤੇ ਗੱਲ ਤਾਂ ਤੁਹਾਨੂੰ ਇਹ ਸੀ ਕਿ ਹਾਂ ਕਿ ਬਈ ਇਹਨੇ ਇਹ ਗੱਲ ਕਿਉਂ ਕਹੀ ਕਿ ਕਿ ਮੈਂ ਨਹੀਂ ਫੋਨ ਲਾਉਣਾ ਅੱਜ ਤੋਂ ਬਾਅਦ ਉਹਨੂੰ ਹਣਾ ਠੀਕ ਆ ਚੱਲ ਇਹ ਗੱਲ ਹੋ ਗਈਆਂ ਫੇਰ ਤੂੰ ਤੂੰ ਮੈਨੂੰ ਫੋਨ ਲਾਉਣ ਡਿਆ ਉਹਨਾਂ ਨੂੰ ਨਾਲ ਲੈ ਕੇ ਤੇਨੂੰ ਮੈਂ ਇੱਕੋ ਗੱਲ ਕਹੀ ਨਹੀਂ ਮੈਨੂੰ ਗਾਲ ਨਾ ਕੱਢ ਤੇਰੀ ਚੈਟਿੰਗ ਵਿੱਚੋਂ ਪਈ ਆ ਸਾਰੀ ਠੀਕ ਆ ਰਿਕਾਰਡਿੰਗਾਂ ਦਿੱਤੋਂ ਵੀ ਪਈਆਂ ਮੇਤੋਂ ਵੀ ਪਈਆਂ ਸੇਮ ਟੂ ਸੇਮ ਪਈਆਂ ਠੀਕ ਆ ਉਹ ਤੂੰ ਪਾ ਦੇ ਜਾਂ ਮੈਂ ਪਾ ਦੂੰਗਾ ਜੇ ਤੈਨੂੰ ਹੱਲੇ ਵੀ ਤੈਨੂੰ ਲੱਗਦਾ ਕਿ ਤੂੰ ਸੱਚਾ ਬਣ ਰਿਹਾ ਠੀਕ ਆ ਨਾ ਕੋਈ ਚੱਕਰ ਨਹੀਂ ਉਹ ਤੂੰ ਪਾ ਦੇ ਭਾਵੇਂ ਮੈਂ ਪਾ ਦੂੰ ਫੇਰ ਤੁਸੀਂ ਭਰਾਵਾ ਫੇਰ ਤੁਸੀਂ ਉਹਨੂੰ ਉਹਨਾਂ ਨੂੰ ਨਾਲ ਲੈ ਕੇ ਤੂੰ ਮੈਨੂੰ ਗਾਲਾਂ ਕੱਢਣੀਆਂ ਕਿ ਛੁੱਟੂ ਕਰ ਦਿੱਤੀਆਂ ਫੇਰ ਮੈਂ ਉਹਨਾਂ ਨੂੰ ਕਹੀ ਵੀ ਜਾਣ ਲੈ ਕੇ ਭਾਈ ਨਾ ਤੁਹਾਨੂੰ ਗੱਲ ਦਾ ਨਹੀਂ ਪਤਾ ਗੱਲ ਦਾ ਨਹੀਂ ਪਤਾ ਤੁਸੀਂ ਫੇਰ ਮੈਂ ਇੱਥੇ ਰਾਚਣ ਲੈ ਕੇ ਚੜ ਗਏ ਹੈ ਉਹਨਾਂ ਨਾਲ ਤੋਂ ਗਾਲਾਂ ਕਢਾਉਂਦੀਆਂ ਮੇਰੇ ਮਾਵਾ ਪਿਓ ਉਹਨਾਂ ਗਾਲਾਂ ਕਢਾਉਂਦੀਆਂ ਹੈ ਫੇਰ ਤੋਂ ਬਰੇ ਕੀ ਰਹਿ ਗਿਆ ਸਤਜ ਜੀ ਠੀਕ ਆ ਕਿਦੋਂ ਤੁਸੀਂ ਮਾਵਾ ਪਿਓ ਤਾਂ ਕੀ ਰਹਿ ਗਿਆ ਫੇਰ ਯਾਰੀਆਂ ਕੋਈ ਨਹੀਂ ਰਹਿਦੀਆਂ ਭਰਾਵਾ ਜੀ ਕੋਈ ਯਾਰੀ ਨਹੀਂ ਫੇ ਹੈਗੀ ਉਹ ਯਾਰੀ ਉਹਨਾਂ ਚਿਰ ਤੱਕ ਆ ਕਿੰਨਾ ਚਿਰ ਤੁਸੀਂ ਇੱਕ ਦੂਜੇ ਨੂੰ ਮੂ ਤਾਂ ਮੂ ਆ ਠੀਕ ਆ ਜੇ ਲੋ ਤੁਸੀਂ ਮਾਵਾ ਪਿਓ ਤੱਕ ਚਲ ਗਏ ਫਿਰ ਕੋਈ ਯਾਰੀ ਨਹੀਂ ਫਿਰ ਆਪਣੇ ਲਈ ਭਰਾ ਤੁਸੀਂ ਕੋਈ ਯਾਰ ਨਹੀਂ ਹੈਗੇ ਤਾਂ ਕੁਝ ਨਹੀਂ ਆਪਣੇ ਲਈ ਹੈਗੇ ਠੀਕ ਆ ਨਾ ਤੇ ਜੋ ਬਾਕੀ ਤੁਸੀਂ ਜੋ ਕਰਨਾ ਕਰ ਲਓ ਮੈਨੂੰ ਕੋਈ ਚੱਕਰ ਨਹੀਂ ਠੀਕ ਆ ਮੇਰਾ ਜਵਾਕ ਆ ਇੱਥੇ ਹੋਏ ਮੇਰੇ ਜਵਾਕ ਆ ਕੱਲ ਨੂੰ ਕੋਈ ਗੱਲਬਾਤ ਹੋ ਗਈ ਸਿੱਧੀ ਗੱਲ ਆ ਤੁਹਾਡੀ ਜ਼ਿੰਮੇਵਾਰੀ ਆ ਮੈਂ ਤੇਰਾ ਨਾ ਸਿੱਧਾ ਠੋਕੇ ਲੈਣਾ ਕੱਲ ਨੂੰ ਕੋਈ ਗੱਲਬਾਤ ਮੈਨੂੰ ਹੋ ਗਈ ਜਾਂ ਮੇਰੇ ਜਵਾਕਾਂ ਨੂੰ ਕੁਝ ਹੋ ਗਈ ਮੈਂ ਤੇਰਾ ਸਿੱਧਾ ਠੋਕੇ ਨਾ ਲੈਣਾ ਦੁੱਲਿਆ ਤੇ ਮੈਂ ਸਿੱਧੀ ਪੰਜਾਬੀ ਜਿੱਕੇ ਗੱਲ ਦੱਸ ਦਿੰਦਾ ਜੇ ਕੋਈ ਵੀ ਗੱਲ ਹੋਈ ਤਾਂ ਕੱਲ ਨੂੰ ਠੀਕ ਆ